ਬੈੱਡ ਟਰੀ ਇਹ ਲੋਕੀ ਪੰਜ ਪੰਜ ਸੌ ਦਾ ਲੈਂਦੇ ਬਾਜ਼ਾਰ ਚੋਂ, ਇਹ ਸਾਡੇ ਕੋਲ ਸਿਰਫ ਇੱਕ ਪੀਸ ਲੈਣਾ ਤਿੰਨ ਸੌ ਰੁਪਏ, ਸਿਰਫ ਤਿੰਨ ਸੌ।
ਅੱਛਾ ਜੀ, ਸਿਰਫ ਤਿੰਨ ਸੌ ਦਾ?
ਚਾਰਜ ਦੇਖੋਗੇ ਲੋਕੀ ਪੰਜ ਪੰਜ ਹਜ਼ਾਰ ਦੀਆਂ ਕੁਰਸੀਆਂ ਖਰੀਦਦੇ ਆ ਜੀ। ਇਹ ਮੈਟ੍ਰਿਕਸ ਹਾਈ ਬੈਕ ਚੇਅਰ ਕਹਿੰਦੇ ਜੀ ਇਹਨੂੰ। ਆਹ ਸਟੂਲ ਆ ਗਿਆ ਜੀ, ਹੁਣ ਬੈਠਣ ਲਈ ਸਟੂਲ ਹੈ ਜੀ ਇਹ।
ਓਕੇ।
ਇਹ ਤਿੰਨ ਸੌ ਪੰਜਾਹ ਰੁਪਏ ਦਾ ਸਾਰਾ ਜੀ, ਭਾਵੇਂ ਗੱਦੀ ਵਾਲਾ ਲਓ ਭਾਵੇਂ ਪਲਾਸਟਿਕ।
ਸਾਢੇ ਤਿੰਨ। ਸਟੂਲ ਵੀ ਵਧੀਆ ਜਾ।
ਹਾਂ, ਆਹ ਆਈਟਮ ਦੇਖੋ ਜੀ, ਹੁਣ ਕਿਚਨ ਲਈ ਲੇਡੀਜ਼ ਦੀ ਆਈਟਮ ਹੈ ਇਹ ਸਾਰੀ।
ਹਾਂਜੀ ਹਾਂਜੀ।
ਘਰੇ ਕਿਚਨ ਲਈ ਵਰਤੋ, ਬਾਹਰ ਲਈ ਵਰਤੋ। ਸਾਡੇ ਕੋਲ ਚੇਅਰਾਂ, ਬੈੱਡਰੂਮ ਚੇਅਰਾਂ ਬਣਾਉਂਦੇ ਹਾਂ ਅਸੀਂ ਆਪ, ਖੁਦ ਮੈਨੂਫੈਕਚਰਿੰਗ ਬਣਾਉਂਦੇ ਹਾਂ ਜੀ।
ਬੈੱਡਰੂਮ ਚੇਅਰ ਆ ਗਈ। ਓਕੇ।
ਮੰਦਰ ਹੋ ਗਈ ਨੌ ਸੌ, ਹਜ਼ਾਰ, ਬਾਰਾਂ ਸੌ।
ਮੰਦਰ ਹਾਂਜੀ।
ਆਹ ਕੁਰਸੀ ਦੇਖੋ ਜੀ, ਜਾਲੀ ਵਾਲੀ।
ਅੱਛਾ ਅੱਛਾ, ਜਾਲੀ ਵਾਲੀ ਕੁਰਸੀ ਆ ਗਈ। ਇਹਦਾ ਕੀ ਪ੍ਰਾਈਸ ਹੈ?
ਆਹ ਦੇਖੋ ਵੀਰ ਜੀ, ਬਾਹਰ ਸਟੂਲ।
ਅੱਛਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ, ਰਾਧਾ ਸਵਾਮੀ ਰੋਡ ਦੇ ਕੋਲੇ ਜਿਹੜਾ ਫਾਟਕ ਬੰਦ ਉਹਦੇ ਕੋਲ ਫਰਨੀਚਰ ਵਰਲਡ ਵਾਲਾ। ਜੇ ਕਿਸੇ ਨੂੰ ਟੇਬਲ ਚਾਹੀਦਾ, ਕੁਰਸੀ ਚਾਹੀਦੇ ਨੇ, ਚੇਅਰਾਂ, ਸੋਫੇ, ਤੁਹਾਨੂੰ ਜੇ ਕਿਸੇ ਨੂੰ ਹੋਲਸੇਲ 'ਚ ਚਾਹੀਦੇ ਆ, ਸਿੰਗਲ ਵੀ ਦੇ ਦੇਣਗੇ ਬਾਈ ਹੁਣੇ। ਜੇ ਕਿਸੇ ਨੂੰ ਰੈਸਟੋਰੈਂਟ ਦੀ ਪੈਸੇ ਬਹੁਤ ਸਸਤੇ ਰੇਟ ਨੇ ਤੇ ਪੂਰੇ ਗਾਰੰਟੀ ਦੇ ਵਿੱਚ ਆਪ ਤਿਆਰ ਕਰਦੇ ਆ। ਆਜੋ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਜੀ। ਆਹ ਬਾਈ ਉਹਨਾਂ ਦੀ ਸ਼ਾਪ ਆ ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਆਪਾਂ ਅੰਦਰ, ਮਿਲਾਉਂਦੇ ਆ ਬਾਈ ਨਾਲ ਤੁਹਾਨੂੰ। ਹਾਂਜੀ ਹਾਂਜੀ, ਹੋਰ ਠੀਕ ਠਾਕ ਬਾਈ?
ਵਧੀਆ ਵੀਰ ਜੀ, ਵਧੀਆ।
ਕੀ ਕੀ ਹੁੰਦਾ ਬਾਈ ਆਪਣੇ ਕੋਲੇ ਜੀ?
ਵੀਰੇ ਆਪਣੇ ਕੋਲ ਹੋਲਸੇਲ ਵੇਚਦੇ ਆ ਜੀ ਸਾਰਾ ਫਰਨੀਚਰ ਦਾ ਸਮਾਨ, ਜੋ ਮਰਜ਼ੀ ਆਫਿਸ ਲਈ ਕੁਰਸੀ ਚਾਹੀਦੀ ਆ, ਬੈੱਡ ਚਾਹੀਦਾ ਵਾ, ਬੱਚਿਆਂ ਦਾ ਸਮਾਨ, ਆਫਿਸ ਦੀਆਂ ਕੁਰਸੀਆਂ ਵਗੈਰਾ, ਰੈਸਟੋਰੈਂਟ ਦੇ ਟੇਬਲ।
ਜਿਵੇਂ ਰੈਸਟੋਰੈਂਟ ਖੋਲ੍ਹਦੇ ਆਪਾਂ, ਉਹ ਜਿਵੇਂ ਇਕੱਠਾ ਸਮਾਨ ਚੱਕਣਾ ਤੁਸੀਂ, ਵਧੀਆ ਰੇਟ ਤੇ ਦੇ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਜੀ, ਹੋਲਸੇਲ ਹੋਲਸੇਲ ਜੀ, ਹੋਲਸੇਲ। ਸਾਡੇ ਕੋਲ ਕੋਈ ਰਿਟੇਲ ਵਾਲਾ ਕੰਮ ਨਹੀਂ ਹੈਗਾ।
ਓਕੇ, ਮਾੜਾ ਜਿਹਾ ਤੁਸੀਂ
ਅਸੀਂ ਆ ਕਿ ਤੁਹਾਡੀ ਵੀਡੀਓ ਦੇਖ ਕੇ ਕੋਈ ਆਵੇ ਤਾਂ ਅਸੀਂ ਕੋਈ ਇੱਕ ਪੀਸ ਦੋ ਪੀਸ ਲੈਣਾ, ਉਹ ਵੀ ਅਸੀਂ ਡੀਲ ਕਰ ਦਾਂਗੇ, ਕੋਈ ਐਸੀ ਗੱਲ ਨਹੀਂ। ਪਰ ਰੇਟ ਸਾਡੇ ਜੈਨੂਅਨ ਨੇ, ਉਹ ਤੁਸੀਂ ਦੇਖੋਗੇ ਤੁਹਾਨੂੰ ਪਤਾ ਲੱਗ ਜਾਊ। ਦੋ ਮਿੰਟ ਖੜ੍ਹ
ਹਾਂਜੀ ਆ ਜਾਓ, ਮਾੜਾ ਜਿਹਾ ਮਾਰ ਪਵਾ ਦਿਓ ਚਾਨਣਾ। ਦੇਖ ਲਓ ਤੁਹਾਡੇ ਸਾਹਮਣੇ ਬਾਕੀ ਸਮਾਨ ਪਿਆ।
ਆਹ ਦੇਖੋ ਵੀਰੇ, ਆਹ ਜਿਵੇਂ ਹੁਣ ਰੈਸਟੋਰੈਂਟ ਦਾ ਟੇਬਲ ਹੈ ਜੀ, ਆਹ ਫਰੇਮ ਹੈ ਇਹਦਾ, ਸਾਰਾ ਪਾਊਡਰ ਕੋਟਿੰਗ ਹੈ ਇਹ, ਕੋਈ ਇਹਦੇ ਚ ਹੈ ਨਹੀਂ।
ਹਾਂਜੀ, ਇਹ ਫਰੇਮ ਹੈ ਇਹਦਾ।
ਆਹ ਸਾਰਾ ਪੀਵੀਸੀ ਲੈਮੀਨੇਸ਼ਨ ਬੋਰਡ ਦਾ ਟੌਪ ਬਣਿਆ ਹੋਇਆ। ਟੇਬਲ ਦੀ ਪ੍ਰਾਈਸ ਆ, ਜੇ ਇੱਕ ਦੋ ਲੈਣੇ ਆ ਤਾਂ ਦੋ ਹਜ਼ਾਰ ਇਕੱਠੇ ਲਓਗੇ ਅਠਾਰਾਂ ਸੌ ਵੀ ਦੇ ਦਿੰਦੇ ਆ।
ਹਾਂਜੀ। ਅੱਛਾ, ਜੇ ਇਕੱਲਾ ਲਓਗੇ ਸਿੰਗਲ ਦੋ ਹਜ਼ਾਰ ਦਾ, ਜੇ ਇਕੱਠੇ ਲਓਗੇ ਅਠਾਰਾਂ ਸੌ ਦੇ ਦੋਗੇ।
ਦੋ ਹਜ਼ਾਰ ਦਾ ਇਕੱਠੇ, ਹਾਂ ਹਾਂ, ਕੋਈ ਪੰਜ ਸੱਤ ਦਸ ਇਕੱਠੇ ਲੈਣੇ ਆ ਜੀ। ਆਹ ਇੱਕ ਆਹ ਸਟੂਲ ਆ ਗਿਆ ਜੀ, ਹੁਣ ਬੈਠਣ ਲਈ ਸਟੂਲ ਹੈ ਜੀ ਇਹ।
ਓਕੇ।
ਇਹ ਤਿੰਨ ਸੌ ਪੰਜਾਹ ਰੁਪਏ ਦਾ ਸਾਰਾ ਜੀ, ਭਾਵੇਂ ਗੱਦੀ ਵਾਲਾ ਲਓ ਭਾਵੇਂ ਪਲਾਸਟਿਕ।
ਸਾਢੇ ਤਿੰਨ। ਸਟੂਲ ਵੀ ਵਧੀਆ ਜਾ।
ਹਾਂ, ਆਹ ਆਈਟਮ ਦੇਖੋ ਜੀ, ਹੁਣ ਕਿਚਨ ਲਈ ਲੇਡੀਜ਼ ਦੀ ਆਈਟਮ ਹੈ ਇਹ ਸਾਰੀ।
ਹਾਂਜੀ ਹਾਂਜੀ।
ਘਰੇ ਕਿਚਨ ਲਈ ਵਰਤੋ, ਬਾਹਰ ਲਈ ਵਰਤੋ, ਸਿਰਫ ਸੋਲਾਂ ਸੌ ਰੁਪਏ, ਸਿਰਫ ਸੋਲਾਂ ਸੌ।
ਸੋਲਾਂ ਸੌ ਦੀ? ਓਕੇ
ਆਹ ਆਈਟਮ ਦੇਖੋ ਜੀ, ਬਿਲਕੁਲ ਵੁਡਨ ਟੱਚ ਹੈ, ਦੋ ਹਜ਼ਾਰ ਰੁਪਏ, ਸਿਰਫ ਦੋ ਹਜ਼ਾਰ ਰੁਪਏ।
ਓਕੇ। ਇਹ ਦੋ ਹਜ਼ਾਰ ਦੀ ਹੈ। ਠੀਕ ਹੈ ਜੀ।
ਆਹ ਥ੍ਰੀ ਸੀਟਰ ਵੇਟਿੰਗ ਚੇਅਰਾਂ ਆ ਜਾਂਦੀਆਂ ਜੀ,
ਹਾਂਜੀ।
ਸਿਰਫ ਪੰਤਾਲੀ ਸੌ ਰੁਪਏ ਦੀ, ਪੰਤਾਲੀ ਸੌ ਦੀ ਵੇਟਿੰਗ ਚੇਅਰ ਹੈ ਜੀ, ਜਿਹੜੀ ਮਰਜ਼ੀ ਲਓ।
ਇਹਨਾਂ ਦਾ ਕੀ? ਪੰਤਾਲੀ ਸੌ ਦੀ ਹੈ ਸੈੱਟ।
ਹੋਰ ਸਾਡੇ ਕੋਲ ਚੇਅਰਾਂ, ਬੈਡਰੂਮ ਚੇਅਰਾਂ ਬਣਾਉਂਦੇ ਹਾਂ ਅਸੀਂ ਆਪ ਖੁਦ ਮੈਨੂਫੈਕਚਰਿੰਗ।
ਬੈੱਡਰੂਮ ਚੇਅਰਾਂ ਆ ਗਈ। ਓਕੇ
ਅੰਦਰ ਮੁੰਡਾ ਬਣਾ ਰਿਹਾ ਜੀ।
ਓਕੇ, ਇਹਨਾਂ ਦਾ ਕੀ ਪ੍ਰਾਈਸ ਆ ਵੈਸੇ?
ਇਹ ਬੈਡਰੂਮ ਚੇਅਰ ਵੀ ਜੀ ਇਹ ਬਾਈ ਸੌ ਰੁਪਏ ਦੀ ਹੈ ਜੀ ਸਾਰੀ, ਰਿਡਿਊਸ ਲੈਗ ਟੋਟਲ ਆਇਰਨ ਦੀ ਫਰੇਮਿੰਗ ਹੈ।
ਬਾਈ ਸੌ ਦੀ ਹੈ। ਇਹ ਹੈਗੀ ਵੀ ਵਧੀਆ ਲੱਗਦੀ ਹੈ।
ਹਾਂ, ਬਾਈ ਸੌ ਰੁਪਏ ਦੀ ਕੁਰਸੀ ਬਣਾਉਂਦੇ ਆ ਜੀ ਇਹ।
ਠੀਕ।
ਮੰਦਰ ਹੋ ਗਈ ਨੌ ਸੌ, ਹਜ਼ਾਰ, ਬਾਰਾਂ ਸੌ ਤਕਰੀਬਨ।
ਮੰਦਰ ਆ ਪੰਜ ਜੀ।
ਚਾਰ ਫੁੱਟ ਦਾ ਲੈਣਾ ਤਾਂ ਸਮਝ ਲਓ ਪੈਂਤੀ ਸੌ ਤੋਂ ਸਟਾਰਟ ਹੋ ਜਾਂਦਾ ਸਟੈਂਡਿੰਗ ਵੱਡਾ ਮੰਦਰ।
ਓਕੇ ਜੀ।
ਤੇ ਬਾਕੀ ਮੈਸ਼ ਚੇਅਰਾਂ ਹੁੰਦੀਆਂ ਸਾਡੇ ਕੋਲ ਜਾਲੀ ਵਾਲੀਆਂ। ਇਹ ਆਹ ਕੁਰਸੀ ਦੇਖੋ ਜੀ, ਜਾਲੀ ਵਾਲੀ।
ਅੱਛਾ ਅੱਛਾ, ਜਾਲੀ ਵਾਲੀ ਕੁਰਸੀ ਆ ਗਈ। ਇਹਦਾ ਕੀ ਪ੍ਰਾਈਸ ਹੈ?
ਜਿੰਨੀ ਬਲਕ ਚ ਲੈਣੀ ਹੈ, ਇਕੱਠੀ ਲੈਣੀ ਹੈ, ਦੋ ਹਜ਼ਾਰ ਰੁਪਏ ਦੀ ਕੁਰਸੀ ਹੈ ਜੀ, ਗਾਰੰਟੀ ਨਾਲ ਦੇਵਾਂਗੇ, ਕੋਈ ਪ੍ਰੋਬਲਮ ਆਵੇ ਤਾਂ।
ਓਕੇ, ਜੇ ਇਕੱਠੀ ਲੈਣੀ ਦੋ ਹਜ਼ਾਰ ਦੀ, ਜੇ ਆਪਾਂ ਉਹ ਲੈਣਾ ਹੋਵੇ ਪੀਸ
ਹਾਂ ਬਿਲਕੁਲ ਬਿਲਕੁਲ। ਆ ਬੱਚੇ ਦਾ ਹੁਣ ਜਿਵੇਂ ਆ ਗਿਆ ਜੀ ਬੈੱਡ ਟਰੇ, ਇਹ ਲੋਕੀ ਪੰਜ ਪੰਜ ਸੌ ਦਾ ਲੈਂਦੇ ਬਾਜ਼ਾਰ ਚੋਂ, ਇਹ ਸਾਡੇ ਕੋਲ ਸਿਰਫ ਇੱਕ ਪੀਸ ਲੈਣਾ ਤਿੰਨ ਸੌ ਰੁਪਏ ਦਾ, ਸਿਰਫ ਤਿੰਨ ਸੌ, ਸਿਰਫ ਤਿੰਨ ਸੌ ਰੁਪਏ ਦਾ ਜੀ।
ਸਿੰਘ। ਅੱਛਾ ਜੀ, ਸਿਰਫ ਤਿੰਨ ਸੌ ਦਾ? ਓਕੇ ਬਾਈ, ਠੀਕ ਹੈ। ਇਹ ਤੁਸੀਂ ਆਪ ਦਾ ਸਮਾਨ ਆਪ ਤਿਆਰ ਕਰਦੇ ਹੋ?
ਬਾਕੀ ਉਹ ਹਾਂ ਬਿਲਕੁਲ ਸਾਰਾ ਆਪਣੇ ਅੰਦਰ, ਕੁਛ ਆਈਟਮਾਂ ਬਾਹਰੋਂ ਵੀ ਆਉਂਦੀਆਂ ਨੇ ਜੀ, ਮੋਸਟਲੀ ਆਪਣੇ ਅੰਦਰ ਹੀ ਬਣਦਾ। ਇਹ ਵੀ ਸੇਮ ਸਾਢੇ ਤਿੰਨ ਸੌ ਰੁਪਏ ਦੀ ਰੇਂਜ।
ਓ ਓਕੇ ਜੀ।
ਆਹ ਦੇਖੋ ਵੀਰ ਜੀ ਬਾਰ ਸਟੂਲ ਸਿਰਫ ਦੋ ਹਜ਼ਾਰ ਰੁਪਏ ਦਾ।
ਅੱਛਾ ਜੀ, ਦੋ ਹਜ਼ਾਰ ਦੀ ਇਹ?
ਬਹੁਤ ਡਿਜ਼ਾਈਨ ਨੇ ਜੀ ਇਹਦੇ 'ਚ, ਦੋ ਹਜ਼ਾਰ, ਬਾਈ ਸੌ। ਸਭ ਤੋਂ ਸਭ ਤੋਂ ਵੱਧ ਵਿਕਣ ਵਾਲੀ ਆਈਟਮ ਸਮਾਈਲੀ ਅਠਾਰਾਂ ਸੌ।
ਓਕੇ, ਇਹਦਾ ਕੀ ਪ੍ਰਾਈਸ ਹੈ? ਓਕੇ, ਰੇਟ ਤਾਂ ਬਾਈ ਤੁਹਾਡੇ ਬਹੁਤ ਸਹੀ ਨੇ।
ਆਹ ਰਿਵਾਲਵਿੰਗ ਚੇਅਰ ਲਓ ਜੀ
ਅੱਛਾ, ਇਹ ਚੀਜ਼ ਘੁੰਮਾ, ਇਹ ਕਿੰਨੇ ਦੀ ਪੈ ਜਾਂਦੀ ਹੈ?
ਤਿੰਨ ਹਜ਼ਾਰ ਰੁਪਏ ਦੀ, ਇੱਕ ਸਾਲ ਦੀ ਗਾਰੰਟੀ ਦੇ ਨਾਲ।
ਤਿੰਨ ਹਜ਼ਾਰ ਦੀ, ਇੱਕ ਸਾਲ ਦੀ ਗਾਰੰਟੀ ਆ।
ਆਹ ਵੀ ਸੇਮ ਪ੍ਰਾਈਸ ਹੈ ਜੀ ਤਿੰਨ ਹਜ਼ਾਰ,
ਸਾਰਾ ਸਮਾਨ ਬਾਈ ਹੁਣ ਆਪ ਵੀ ਬਣਾਉਂਦਾ, ਬਾਹਰੋਂ ਵੀ ਆਉਂਦਾ। ਇਹ ਇਹਦਾ ਕੀ ਆ?
ਤਿੰਨ ਹਜ਼ਾਰ ਰੁਪਏ।
ਤਿੰਨ ਹਜ਼ਾਰ ਦੀ। ਕੁਰਸੀਆਂ ਵੀ ਹੈਵੀ ਨੇ ਵੀਰੇ।
ਇਹਦੇ ਚ ਵੱਡੀ ਬੈਕ ਲਓਗੇ ਤਾਂ ਪਈ ਹੈ ਜੀ ਛੱਤੀ ਸੌ ਰੁਪਏ ਦੀ, ਸਿਰਫ ਛੱਤੀ ਸੌ ਦੀ, ਇੱਕ ਸਾਲ ਦੀ ਗਾਰੰਟੀ ਦੇ ਨਾਲ।
ਛੱਤੀ ਸੌ ਦੀ। ਠੀਕ ਹੈ ਜੀ। ਤੇ ਬਾਕੀ ਹੋਰ ਬਹੁਤ ਸਮਾਨ ਪਿਆ ਬਾਈ ਉਹਨਾਂ ਕੋਲੇ,
ਬਾਕੀ ਹੋਰ ਨਵੇਂ ਨਵੇਂ ਆਰਟੀਕਲ ਆਉਂਦੇ ਰਹਿੰਦੇ ਆ ਜੀ। ਆਹ ਬੈਡਰੂਮ ਚੇਅਰਾਂ ਨੇ ਜੀ, ਬਹੁਤ ਵਿਕਦੀਆਂ ਅੱਜ ਕੱਲ੍ਹ, ਚੱਲਦੀਆਂ ਨੇ ਬੈਡਰੂਮ ਚੇਅਰਾਂ ਬਹੁਤ ਵਿਕਦੀਆਂ ਅੱਜ ਕੱਲ੍ਹ।
ਆਰਟੀਕਲ ਆਉਂਦੇ ਰਹਿੰਦੇ ਆ ਤੁਹਾਡੇ ਸਾਹਮਣੇ, ਦੇਖ ਲਓ। ਹਾਂਜੀ, ਹਾਂ, ਬੈਡਰੂਮ ਚ ਨਾ ਬਹੁਤ ਚੱਲਦੀਆਂ ਨੇ ਅੱਜ ਕੱਲ੍ਹ। ਇਹਨਾਂ ਦਾ ਕੀ ਪ੍ਰਾਈਸ ਪ੍ਰੂਸ?
ਮੈਨੂੰ ਆਹ ਦੋ ਹਜ਼ਾਰ ਰੁਪਏ ਦੀ ਰੇਂਜ ਹੈ ਜੀ, ਆਹ ਬਾਈ ਸੌ ਰੁਪਏ ਦੀ ਹੈ ਜੀ, ਆਹ ਬਣਵਾਓਗੇ ਪੱਚੀ ਸੌ ਰੁਪਏ ਦੀ ਬਣਨੀ ਹੈ ਜੀ।
ਦੋ ਹਜ਼ਾਰ ਦੀ ਰੇਂਜ ਹੈ ਇਹ। ਓਕੇ ਜੀ, ਓਕੇ, ਪੱਚੀ ਸੌ ਦੀ। ਕੁਝ ਖਾਸ ਰੇਟ ਨਹੀਂ ਹੈਗਾ ਬਾਈ ਉਹਨਾਂ ਦਾ।
ਮਤਲਬ ਰੇਂਜ ਦੇ ਹਾਂ
ਜੇ ਕਿਸੇ ਨੇ ਇਕੱਠਾ ਚੱਕਣਾ ਹੋਲਸੇਲ, ਤੁਹਾਨੂੰ ਸਮਾਨ
ਰੇਟ ਤੁਹਾਨੂੰ ਹੋਲਸੇਲ ਵਰਗੇ ਹੀ ਦੇ ਰਹੇ ਆ ਜੀ, ਬਹੁਤ ਜ਼ਿਆਦਾ ਬਾਰਗੇਨਿੰਗ ਨਹੀਂ ਕਰਦੇ ਜੀ।
ਹੋਲਸੇਲ ਵਰਗੇ ਹੀ ਹੈਗਾ ਕੰਮ ਇਹ, ਰੇਟ ਹੋਲਸੇਲ ਵਰਗੇ ਹੀ ਨੇ।
ਹਾਂ ਲਓ, ਸਿਰਫ ਤੇਈ ਸੌ ਰੁਪਏ ਦੀ ਕੁਰਸੀ ਹੈ ਜੀ, ਫੁੱਲ ਸਾਈਜ਼ ਕੁਰਸੀ ਹੈ ਤੇਈ ਸੌ।
ਇਹ ਹੀ ਚੌੜੀ ਬਹੁਤ ਆ ਜੀ। ਤੇ ਬਾਕੀ
ਤੇ ਦਾ ਤੁਸੀਂ ਬਾਜ਼ਾਰ 'ਚ ਦੇਖੋਗੇ ਲੋਕੀ ਪੰਜ ਪੰਜ ਹਜ਼ਾਰ ਦੀਆਂ ਕੁਰਸੀਆਂ ਖਰੀਦਦੇ ਆ ਜੀ। ਇਹ ਮੈਟ੍ਰਿਕਸ ਹਾਈ ਬੈਕ ਚੇਅਰ ਕਹਿੰਦੇ ਜੀ ਇਹਨੂੰ, ਅਪ ਡਾਊਨ ਹੈਂਡਲ ਦੇ ਨਾਲ, ਪੈਂਤੀ ਸੌ ਰੁਪਏ ਦੀ, ਸਿਰਫ ਪੈਂਤੀ ਸੌ ਰੁਪਏ ਦੀ ਹੈ, ਇੱਕ ਸਾਲ ਦੀ ਗਾਰੰਟੀ ਦੇ ਨਾਲ।
ਅੱਛਾ ਜੀ, ਤੁਸੀਂ ਕਿੰਨੇ ਦੇ ਦੋਗੇ ਇਹ? ਪੈਂਤੀ ਸੌ ਦੀ। ਓਕੇ ਬਾਈ ਜੀ, ਸਾਲ ਦੀ ਗਾਰੰਟੀ ਆ ਪੈਂਤੀ ਸੌ ਦੀ। ਇਹ ਤਾਂ ਨਹੀਂ ਪੰਜ ਪੰਜ ਹਜ਼ਾਰ ਦੀ ਹੈ ਇਹ,
ਬਿਲਕੁਲ ਇਹ ਮਿਲਦੀ ਹੈ ਜੀ ਬਾਜ਼ਾਰ ਚੋਂ, ਰੇਟ ਇਦਾਂ ਹੀ ਹੈ ਜੀ, ਅਸੀਂ ਤੁਹਾਨੂੰ ਹੋਲਸੇਲ ਦੇ ਰੇਟ ਦੇ ਰਹੇ ਹਾਂ।
ਆਮ ਹੀ ਰੇਟ ਨੇ। ਬਾਈ ਉਹਨਾਂ ਕੋਲੇ ਆਓ। ਬਾਈ ਜੀ, ਆਪਣਾ ਐਡਰੈਸ ਕੀ ਹੈ ਜੀ?
ਐਡਰੈਸ ਵੀਰ ਜੀ ਆਪਣਾ ਗਿੱਲ ਰੋਡ ਤੋਂ ਆਉਣਾ ਤਾਂ ਰਾਧਾ ਸਵਾਮੀ ਰੋਡ ਆਉਣਾ ਪਏਗਾ ਤੁਹਾਨੂੰ। ਰਾਧਾ ਸਵਾਮੀ ਰੋਡ ਰੇਲਵੇ ਫਾਟਕ ਜਿਹੜੇ ਬੰਦ ਹੋ ਗਏ ਆ।
ਹਾਂਜੀ ਹਾਂਜੀ,
ਜੇ ਤੁਸੀਂ ਇੱਧਰੋਂ ਆਉਂਦੇ ਹੋ ਤਾਂ ਲਿਬੜਾ ਵਾਲੇ ਪਾਸਿਓਂ ਰਸਤਾ ਹੈ।
ਆਪਣਾ ਨੰਬਰ ਕੀ ਹੈ ਜੀ?
ਆਪਣਾ ਨੰਬਰ ਹੋਊਗਾ ਜੀ ਤਿਰਾਸੀ ਛੇ ਸੌ ਚਾਰ ਉਣਾਨਵੇਂ ਤਿੰਨ ਸੌ ਅਠੱਤੀ, eight nine three three eight.
Okay ਬਾਈ ਜੀ, thank you.